ਤੇ ਅੱਜ ladowal toll plaza free ਹੋ ਚੁੱਕਾ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹੀ ਟੋਲ ਪਲਾਜ਼ਾ ਜਿੱਥੇ ਇੱਕ ਦਿਨ ਦੀ ਸਵਾ ਕਰੋੜ ਦੀ ਲਗਭਗ ਕਲੈਕਸ਼ਨ ਹੁੰਦੀ ਹੈ ਅਤੇ ਇੱਕ ਸਾਈਡ ਜੇ ਫਾਸਟੈਗ ਤੋਂ ਕੱਟੇ ਜਾਣ ਤਾਂ ਦੋ ਸੌ ਵੀਹ ਰੁਪਏ ਅਤੇ ਡਬਲ ਸਾਈਡ ਤਿੰਨ ਸੌ ਤੀਹ ਰੁਪਏ। ਅਤੇ ਜੇ ਗੱਲ ਕਰਦੇ ਹਾਂ, ਜੇ ਆਪਾਂ ਗੱਲ ਕਰਦੇ ਹਾਂ ਵਨ ਸਾਈਡ, ਜੇ ਤੁਹਾਡੇ ਕੋਲ ਫਾਸਟੈਗ ਨਹੀਂ ਆ ਤਾਂ ਇਹ ਕਈ ਵਾਰੀ ਚਾਰ ਸੌ ਚਾਲੀ ਰੁਪਏ ਵੀ ਜਿਹੜੇ ਆ ਵਸੂਲ ਲੈਂਦੇ ਨੇ। ਤਾਂ ਅੱਜ ਫ੍ਰੀ ਹੋਣ ਦਾ ਕਾਰਨ ਕੀ ਆ? ਆ ਕਾਰਨ ਵੱਡਾ ਹੈ। ਅੱਜ ਕਿਸੇ ਕਿਸਾਨ ਜਥੇਬੰਦੀ ਨੇ ਬੰਦ ਨਹੀਂ ਕੀਤਾ, ਅੱਜ ਬੰਦ ਕਰਨ ਦਾ ਕਾਰਨ ਨੇ ਵਰਕਰਸ, ਜਿੱਥੇ ਜਿਹੜੇ ਇੱਥੇ ਵਰਕਰਸ ਕੰਮ ਕਰਦੇ ਨੇ ਉਹਨਾਂ ਨੇ ਅੱਜ ਬੰਦ ਕਰ ਦਿੱਤਾ। ਕਿਉਂ? ਕਿਉਂਕਿ ਉਹਨਾਂ ਨੂੰ ਬਣਦੀ ਸੈਲਰੀ, ਬਣਦੇ ਭੱਤੇ ਨਹੀਂ ਦਿੱਤੇ ਜਾ ਰਹੇ ਸੀ। ਤਾਂ ਹੁਣ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ ਅਸਲ ਦੇ ਵਿੱਚ ਕਾਰਨ ਕੀ ਆ। ਪਰ ਆਹ ਦੇਖ ਸਕਦੇ ਹੋ ਤਸਵੀਰਾਂ ਵੀ ਅੱਜ ਜਿਹੜੀਆਂ ਵੀ ਗੱਡੀਆਂ ਇੱਥੇ ਨਿਕਲ ਰਹੀਆਂ ਉਹ ਫ੍ਰੀ ਦੇ ਵਿੱਚ ਨਿਕਲ ਰਹੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਤੇ ਹੁਣ ਮੌਕੇ ਤੇ ਪ੍ਰਸ਼ਾਸਨ ਵੀ ਜਿਹੜਾ ਇੱਥੇ ਮੌਜੂਦ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜਾ ਹੈ ਜ਼ਰੂਰ ਇੱਕ ਵਾਰੀ ਸਾਂਝੀ ਕੀਤੀ ਜਾਵੇ। ਮੌਕੇ ਤੇ ਏਸੀਪੀ ਜਿਹੜੇ ਨੇ ਗੁਰਦੇਵ ਸਿੰਘ, ਉਹ ਵੀ ਜਿਹੜੇ ਪਹੁੰਚੇ ਨੇ। ਤਾਂ ਹੁਣ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਇੱਥੇ ਆਪਸੀ ਗੱਲਬਾਤ ਜਿਹੜੀ ਆ ਉਹ ਕੀਤੀ ਜਾ ਰਹੀ ਆ। ਪਰ ਹੁਣ ਸਭ ਤੋਂ ਵੱਡੀ ਗੱਲ ਹੈ ਵਾ ਵੀ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਪੰਜਾਬ ਦਾ ਅਤੇ ਇੱਥੇ ਦੇ ਵਰਕਰ ਸੀ ਜਿਹੜੇ ਨੇ ਅੱਜ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਆ। ਤਾਂ ਹੁਣ ਗੱਲਬਾਤ ਕੀ ਹੋ ਰਹੀ ਆ ਉਹ ਵੀ
ਅਸੀਂ ਤਾਂ ਪਹਿਲੀ ਕਹਿ ਰਹੇ ਵੀ ਸਾਈਡ ਤੇ ਵਗ ਜੀ, ਸਾਨੂੰ ਕੋਈ ਦਿੱਕਤ ਨਹੀਂ, ਪਬਲਿਕ ਨਾ ਹਰਾਸਮੈਂਟ ਹੋਵੇ, ਇਹ ਤਾਂ ਪਹਿਲੀ ਇਸ ਦੇ ਹੱਕ 'ਚ ਆ। ਪਰ ਜੇ ਹੁਣ ਇੱਕ ਪਾਸੇ ਸਾਨੂੰ ਇੱਕ ਪਾਸੇ ਕਰਕੇ ਇਹ ਸਿਸਟਮ ਆਪਦਾ ਚਲਾ ਰਹੇ ਨੇ, ਫਿਰ ਸਾਡੇ ਕਾਲ ਦਿੱਤੇ ਦਾ ਫਾਇਦਾ ਕੀ ਹੋਇਆ? ਹਾਂਜੀ ਹਾਂਜੀ, ਬਿਲਕੁਲ ਮੈਂ ਕਰਦਾ ਗੱਲ
ਤਾਂ ਗੱਲਬਾਤ ਕਰਾਂਗੇ। ਸਰ, ਅੱਜ ਜਿਹੜੀ ਕਾਲ ਦਿੱਤੀ ਸੀ, ਅੱਜ ਬਿਲਕੁਲ ਮੁਕਤ ਕਰ ਦਿੱਤਾ ਟੋਲ ਨੂੰ?
ਹੁਣੇ ਕਰ। ਬਿਲਕੁਲ ਕਰ ਦਿੱਤਾ ਜੀ। ਪੰਜਾਬ ਦੇ ਜਿਹੜੇ ਟੋਲ ਪਲਾਜ਼ੇ।
ਤਾਂ ਹੁਣ ਦੇਖ ਸਕਦੇ ਹੋ ਵੀ ਇਹ ਟੋਲ ਪਲਾਜ਼ਾ ਜਿਹੜਾ ਹੁਣ ਅੱਜ ਫ੍ਰੀ ਕਰ ਦਿੱਤਾ ਗਿਆ। ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ, ਗੱਲਬਾਤ ਵੀ ਕਰਾਂਗੇ। ਪਰ ਆਹ ਦੇਖ ਸਕਦੇ ਹੋ ਸਭ ਤੋਂ ਵੱਡੀ ਤਸਵੀਰ ਹੈ ਵੈ ਵੀ ਅੱਜ ਸਭ ਦੇ ਮੂੰਹ ਤੇ, ਜਿਹੜੇ ਵੀ ਇੱਥੋਂ ਫ੍ਰੀ ਨਿਕਲ ਰਹੇ ਆ ਉਹਨਾਂ ਦੇ ਮੂੰਹ ਤੇ ਤੁਹਾਨੂੰ ਖੁਸ਼ੀ ਜ਼ਰੂਰ ਨਜ਼ਰ ਆ ਰਹੀ ਹੋਏਗੀ, ਕਿਉਂਕਿ ਕੋਈ ਵੀ ਇੱਥੋਂ ਨਿਕਲਦਾ ਤਾਂ ਉਹਨੂੰ ਪਤਾ ਹੈ ਵੀ ਉਹਦੀ ਜੇਬ ਜਿਹੜੀ ਆ ਉਹ ਢਿੱਲੀ ਹੋਣ ਵਾਲੀ ਹੈ, ਜੇਬ ਦੇ ਵਿੱਚੋਂ ਪੈਸੇ ਜਿਹੜੇ ਆ ਉਹ ਨਿਕਲਣ ਵਾਲੇ ਆ। ਜ਼ਰੂਰ ਜੇਬ ਦੇ ਵਿੱਚੋਂ ਪੈਸੇ ਜਿਹੜੇ ਆ ਉਹ ਨਿਕਲਣ ਵਾਲੇ ਆ ਜ਼ਰੂਰ। ਹੁਣ ਫਾਸਟੈਗ ਦੇ ਵਿੱਚੋਂ ਪੈਸੇ ਨਿਕਲਦੇ ਆ, ਪਰ ਪੈਸੇ ਜਿਹੜੇ ਆ ਉਹ ਬਹੁਤ ਵੱਧ ਨਿਕਲਦੇ ਆ। ਤਾਂ ਤਸਵੀਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਜ਼ਰੂਰ ਅਸੀਂ ਵਰਕਰਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਅਸਲ ਦੇ ਵਿੱਚ ਦਿੱਕਤ ਉਹਨਾਂ ਨੂੰ ਕੀ ਆ ਰਹੀ ਸੀ। ਪਰ ਕਾਫੀ ਦੇਰ ਤੋਂ ਐਲਾਨ ਜਿਹੜਾ ਇਹਨਾਂ ਨੇ ਕੀਤਾ ਹੋਇਆ ਸੀ ਅਤੇ ਸਭ ਤੋਂ ਵੱਡੀ ਗੱਲ ਹੈ ਵਾ ਬੜੀ ਵਾਰੀ ਇਹ ਕਿਸਾਨਾਂ ਨੇ ਵੀ ਬੰਦ ਕੀਤਾ, ਬੜੇ ਬੜੇ ਵੱਡੇ ਵੱਡੇ ਲੀਡਰਾਂ ਨੇ ਵੀ ਬੰਦ ਕੀਤਾ। ਤੇ ਹੁਣ ਤਾਂ ਜ਼ਰੂਰ ਗੱਲਬਾਤ ਵੀ ਕਰਾਂਗੇ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ladowal toll plaza ਵਰਕਰਾਂ ਨੇ ਬੰਦ ਕਰ ਦਿੱਤਾ, ਕੀ ਕਾਰਨ ਕੀ ਪੈ ਗਿਆ ਵੀ ਤੁਹਾਨੂੰ ਸੈਲਰੀਜ਼ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ ਸੀ?
ਨਹੀਂ, ਸੈਲਰੀ ਤਾਂ ਸਰ ਆ ਰਹੀ, ਪਰ ਸੈਲਰੀ ਬਹੁਤ ਜ਼ਿਆਦਾ ਘੱਟ ਆ ਰਹੀ ਹੈ ਜੀ। ਸਾਨੂੰ ਕਾਫੀ ਦੇਰ ਹੋ ਗਈ ਇਹਨਾਂ ਨੂੰ ਮੰਗ ਪੱਤਰ ਦਿੱਤੇ ਨੂੰ। ਉਸ ਤੋਂ ਬਾਅਦ ਕੰਪਨੀ ਟਾਈਮ ਲੈਂਦੀ ਰਹੀ, ਦਸ ਦਿਨ ਦਾ, ਪੰਜ ਦਿਨ ਦਾ, ਇੱਦਾਂ ਕਰਦਿਆਂ ਕਰਦਿਆਂ ਇਹਨਾਂ ਨੇ ਪਹਿਲਾਂ ਸਾਲ ਇੱਕ ਚਲਾਇਆ ਜੀ, ਹੁਣ ਇਹਨਾਂ ਨੂੰ ਫਿਰ ਤਿੰਨ ਮਹੀਨੇ ਦਾ ਟੈਂਡਰ ਮਿਲਿਆ। ਇਹ ਬਸ ਸਾਡੀਆਂ ਜਾਣੀ ਮੰਗਾਂ ਨੂੰ ਲਮਕਾਈ ਜਾਂਦੇ ਨੇ ਜੀ। ਚਾਰ ਦਿਨ ਕਰਕੇ, ਦਸ ਦਿਨ ਕਰਕੇ ਟਾਈਮ ਲੈ ਲੈ ਕੇ ਕਾਫੀ ਟਾਈਮ ਟਪਾਤਾ ਜੀ।
ਟਾਈਮ ਟਪਾਤਾ। ਇੱਕ ਪਾਸੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਪੂਰੀ ਕਲੈਕਸ਼ਨ ਸਵਾ ਕਰੋੜ ਸਵਾ ਕਰੋੜ ਦੀ ਲਗਭਗ ਹੋ ਰਹੀ ਹੈ ਨਾ ਇੱਕ ਦਿਨ ਦੀ?
ਬਹੁਤ ਕਲੈਕਸ਼ਨ ਬਹੁਤ ਆ ਜੀ। ਦੇਖੋ, ਸਾਰੇ ਪੰਜਾਬ ਦੇ ਸਭ ਤੋਂ ਮਹਿੰਗਾ ਟੋਲ ਇਹੀ ਹੈ ਜੀ, ਪਰ ਸਭ ਤੋਂ ਘੱਟ ਸੈਲਰੀ ਇਸ ਟੋਲ ਦੇ ਉੱਤੇ ਆ। ਬਾਕੀ ਪੰਜਾਬ ਦੇ ਜਿੰਨੇ ਵੀ ਟੋਲ ਨੇ, ਉੱਤੇ ਸੈਲਰੀ ਕਮ ਸੇ ਕਮ ਬਾਈ ਹਜ਼ਾਰ ਪਲੱਸ ਆ ਜੀ।
ਸਭ ਤੋਂ ਘੱਟ ਸੈਲਰੀ।
ਸਾਡੇ ਇਸ ਟੋਲ ਦੇ ਉੱਤੇ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਸੈਲਰੀ ਹੈ ਜੀ। ਹਾਂਜੀ, ਇਸ ਕਰਕੇ ਸਰ ਸਾਡੀ ਮੰਗ ਆ ਜੀ, ਸਾਨੂੰ ਸਭ ਦੇ ਬਰਾਬਰ ਕੀਤਾ ਜਾਵੇ। ਜੋ ਕਿਰਤੀ ਕਾਨੂੰਨ ਬਣਦਾ ਸਾਡਾ ਸੈਂਟਰ ਗੌਰਮੈਂਟ ਦਾ ਮਿਨੀਮਮ ਬੇਸ, ਉਸ ਹਿਸਾਬ ਨਾਲ ਸੈਲਰੀ ਦਿੱਤੀ ਜਾਵੇ ਜੀ, ਜੋ ਬਾਈ ਹਜ਼ਾਰ ਪਲੱਸ ਆ ਜੀ।
ਜਿਹੜੇ ਟੋਲ ਪਲਾਜ਼ਾ ਇੱਕ ਸਾਈਡ ਤੇ ਸੱਠ ਪੈਂਹਠ ਰੁਪਇਆ ਲੈਂਦੇ ਨੇ, ਉਹ ਬਾਈ ਬਾਈ ਹਜ਼ਾਰ ਦੇ ਰਹੇ ਆ।
ਹਾਂਜੀ ਜੀ,
ਦੂਜੇ ਪਾਸੇ ਇਹ ਦੋ ਸੌ ਵੀਹ ਲੈਣ ਵਾਲੇ ਇਹ ਜਿਹੜੇ ਆ ਤੁਹਾਨੂੰ ਬਾਰਾਂ ਹਜ਼ਾਰ ਤੋਂ ਉੱਪਰ ਪੈਸੇ ਨਹੀਂ ਦੇ ਕੇ ਰਾਜੀ।
ਇਹ ਇਹ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਹੱਦ ਚੌਦਾਂ ਹਜ਼ਾਰ ਸੈਲਰੀ ਹੈ ਜੀ, ਬਸ ਉੱਥੇ ਲਮਕੀ ਹੋਈ ਜੀ ਗੱਲ ਹੈ। ਤੇ ਅਸੀਂ ਕਾਫੀ ਵਾਰ ਇਹਨਾਂ ਨੂੰ ਕਹਿ ਚੁੱਕੇ, ਪਰ ਅੱਜ ਸਾਨੂੰ ਇਹ ਯਾਨੀ ਕਿ ਰੁੱਖ ਕਰਨਾ ਪਿਆ ਜੀ।
ਭਾਈ, ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਪ੍ਰਸ਼ਾਸਨ ਕੀ ਕਹਿ ਰਿਹਾ
ਪ੍ਰਸ਼ਾਸਨ ਨਾਲ ਚੱਲ ਰਹੀ ਹੈ ਗੱਲ। ਦੇਖੋ ਜੀ, ਹੁਣ ਜੇ ਸਾਡੀ ਕੋਈ ਮੀਟਿੰਗ ਹੁੰਦੀ ਹੈ, ਜੋ ਗੱਲਬਾਤ ਹੁੰਦੀ, ਜੇ ਸਾਡਾ ਕੋਈ ਨਿਬੜ ਗਿਆ ਠੀਕ ਹੈ, ਨਹੀਂ ਤਾਂ ਇਹ ਅਣਮਿੱਥੇ ਸਮੇਂ ਲਈ ਫ੍ਰੀ ਰਹੂਗਾ ਜੀ ਟੋਲ।
ਹੁਣ? ਮਤਲਬ ਤੁਸੀਂ ਐਲਾਨ ਕਰਤਾ ਦਾ ਵੀ ਆ ਅਣਮਿੱਥੇ ਦੇ ਸਮੇਂ ਤੱਕ ਤੁਸੀਂ ਕੰਮ ਨਹੀਂ ਕਰੋਗੇ।
ਐਲਾਨ ਕਰ ਦਿੱਤਾ, ਅਣਮਿੱਥੇ ਸਮੇਂ ਲਈ ਕੰਮ ਨਹੀਂ ਕਰਾਂਗੇ। ਜੇ ਸਾਡਾ ਇਹ ਲੰਮਾ ਚੱਲਦਾ ਜੀ, ਅਸੀਂ ਹੋਰ ਵੀ ਪੰਜਾਬ ਦੇ ਸਾਰੇ ਟੋਲਾਂ ਨੂੰ ਫ੍ਰੀ ਕੀਤਾ ਜਾਊਗਾ ਜੀ।
ਸਿਰਫ ਇਹ ladowal ਪਹਿਲੀ ਸ਼ੁਰੂਆਤ ਹੈ ਪੰਜਾਬ,
ਜੀ, ladowal ਪਹਿਲੀ ਸ਼ੁਰੂਆਤ ਆ ਜੀ।
ਤੇ ਇਹ ਵੀ ਕਹਿੰਦੇ ਨੇ ਇਹਦਾ ਟਾਈਮ ਵੀ ਜਾ ਚੁੱਕਾ ਆਇਆ।
ਨਹੀਂ, ਟਾਈਮ ਤਾਂ ਨਹੀਂ ਹੈ ਸਰ, ਉਹ ਤਾਂ ਤੁਹਾਨੂੰ ਐਨ ਐਚ ਈ ਦੱਸਦੇ ਜੀ, ਟਾਈਮ ਤਾਂ ਇਹਦਾ ਹੈਗਾ ਜੀ ਹਜੇ ਤੇ, ਪਰ ਜਿਹੜੀਆਂ ਸਾਡੀਆਂ ਮੰਗਾਂ ਨੂੰ ਲੈ ਕੇ ਉਹਦੇ ਵਿੱਚ ਸਾਡਾ ਯਾਨੀ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਜੀ।
ਮਤਲਬ ਇਹ ਗੱਲ ਹੁੰਦੀ ਸੀ ਵੀ ਇੱਕ ਪਾਸੇ ਲੋਕਾਂ ਤੋਂ ਵੀ ਪੈਸੇ ਲੈ ਲੈਣੇ, ਲੋਕਾਂ ਨੂੰ ਵੀ ਲੁੱਟੀ ਜਾਣਾ, ਦੂਜੇ ਪਾਸੇ ਆਪਣੇ ਵਰਕਰਾਂ ਨੂੰ ਵੀ ਪੈਸੇ ਉਸ ਹਿਸਾਬ ਨਾਲ ਨਹੀਂ ਦੇਣੇ।
ਹਾਂ, ਪੈਸੇ ਸਰ ਬਹੁਤ ਘੱਟ ਮਿਲ ਰਹੇ ਸਾਨੂੰ, ਤਾਂ ਕਾਫੀ ਦੇਰ ਹੋ ਗਈ ਸੰਘਰਸ਼ ਕਰਦੇ ਨੇ। ਇਹਨਾਂ ਨੂੰ ਹਰ ਵਾਰ ਲੈਟਰ ਦਿੰਦੇ ਆ, ਇਹ ਸਾਨੂੰ ਲਮਕਾਉਂਦੇ ਜਾਂਦੇ, ਕਰਦੇ ਅਗਲੇ ਟੈਂਡਰ ਤੇ ਕਰਦੇ, ਅਗਲੇ ਟੈਂਡਰ ਤੇ ਕਰਦੇ। ਹੁਣ ਇਸ ਕੰਪਨੀ ਕੋਲ ਫਿਰ ਤਿੰਨ ਮਹੀਨੇ ਦਾ ਟੈਂਡਰ ਆਇਆ, ਹੁਣ ਕਹਿੰਦੇ ਸਾਨੂੰ ਇੱਕ ਸਾਲ ਦਾ ਟੈਂਡਰ ਦੁਬਾਰਾ ਲੈ ਲੈਂਦੇ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਇੱਦਾਂ ਕਰਦੇ ਕਰਦੇ ਲਮਕਦੇ ਸਰ, ਸਾਰੇ ਲਮਕਾਈ ਆ ਰਹੇ ਜੀ ਬਿਨਾਂ ਗੱਲ।
ਇੱਕ ਸਾਲ ਕਹਿੰਦੇ ਹਜੇ ਹੋਰ ਦੇ ਦਿਓ ਸਾਨੂੰ।
ਕਹਿੰਦੇ ਇੱਕ ਸਾਲ ਸਾਨੂੰ ਟੈਂਡਰ ਮਿਲੂਗਾ, ਤਿੰਨ ਮਹੀਨੇ ਬਾਅਦ ਫਿਰ ਤੁਹਾਡੇ ਨਾਲ ਗੱਲ ਕਰਾਂਗੇ ਜੀ ਸੈਲਰੀ ਤੇ।
ਆ ਦੇਖ ਸਕਦੇ ਹੋ ਵੀ ਕਹਿੰਦੇ ਆ ਵੀ ਸਾਲ ਹੋਰ ਦੇ ਦਿਓ ਤੇ ਫੇਰ ਤੁਹਾਨੂੰ ਦੱਸਾਂਗੇ। ਮਤਲਬ ਅੱਜ ਜੇ ਤੁਹਾਡੇ ਗੱਲ ਆਵੇ ਕਿਤੇ ਨਾ ਕਿਤੇ, ਜੇ ਤੁਹਾਡੀ ਗੱਲ ਮੰਨ ਲੈਂਦੇ, ਜਿੰਨਾ ਨੁਕਸਾਨ ਇਹਨਾਂ ਨੂੰ ਅੱਜ ਹੋ ਜਾਣਾ, ਉਹਨੇ ਇਸ ਤਾਂ ਤੁਹਾਡੀਆਂ ਸੈਲਰੀਆਂ ਵੀ ਨਿਕਲ ਜਾਣੀਆਂ ਸੀ ਸਾਰਿਆਂ ਦੀਆਂ।
ਇਹ ਤਾਂ ਗੱਲ ਹੈ ਸਰ, ਸੈਲਰੀਆਂ ਤੇ ਇੱਕ ਦਿਨ ਦਿਨ ਦੇ ਵਿੱਚ ਘੱਟੋ ਘੱਟ ਚਾਰ ਮਹੀਨੇ ਦੀ ਨਿਕਲ ਜਾਣੀ ਜੀ, ਜੋ ਇਸ ਟਾਈਮ ਨੁਕਸਾਨ ਚੱਲ ਰਿਹਾ ਜੀ।
ਇੱਕ ਦਿਨ 'ਚ ਹੀ ਸੈਲਰੀਆਂ ਨਿਕਲ ਜਾਣੀਆਂ।
ਹਾਂਜੀ,
ਇੱਕ ਦਿਨ ਦੇ ਵਿੱਚ ਚਾਰ ਮਹੀਨੇ ਦੀ ਤੁਹਾਡੀ ਸਾਰਿਆਂ ਦੀ ਸੈਲਰੀ ਨਿਕਲ।
ਸੈਲਰੀ ਨਿਕਲ ਜਾਣੀ ਹੈ ਜੀ, ਪਰ ਇਹ ਇਸ ਗੱਲ ਤੇ ਆਉਂਦੇ ਨਹੀਂ। ਹੁਣ ਪਤਾ ਨਹੀਂ ਕੰਪਨੀ ਦੀ ਕੀ ਸੂਝ ਆ ਜੀ, ਇਹ ਆਪਣਾ ਉਹਨਾਂ ਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ, ਉਹਨਾਂ ਨੂੰ ਆਪਣੇ ਵਰਕਰਾਂ ਨੂੰ ਸਮਝਣਾ ਚਾਹੀਦਾ ਵੀ ਉਹ ਕਿਸ ਚੀਜ਼ ਦੇ ਮੰਗ ਕਰ ਰਹੇ ਨੇ। ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਜੀ, ਹਰੇਕ ਬੰਦੇ ਦੇ ਆਪਣੇ ਆਪਣੇ ਖਰਚੇ ਨੇ ਜੀ, ਬਾਰਾਂ ਹਜ਼ਾਰ ਦੇ ਵਿੱਚ ਕਿਸੇ ਦਾ ਨਹੀਂ ਸਰਦਾ ਜੀ।
ਕੰਪਨੀ ਕਹਿੰਦੇ ਕੰਪਨੀ ਕਹਿੰਦੀ ਸਾਨੂੰ ਤਾਂ ਘਾਟਾ ਪੈਂਦਾ ਪਿਆ। ਘਾਟਾ ਕੋਈ ਹੈਗਾ ਵੀ ਹੈ ਕਿ ਨਹੀਂ?
ਇਹ ਤਾਂ ਹੁਣ ਕੰਪਨੀ ਦੇਖੋ ਜੀ ਕਹੀ ਜਾਂਦੀ ਹੈ ਘਾਟਾ ਪੈ ਰਿਹਾ, ਪਰ ਤੁਸੀਂ ਦੇਖੋ ਜੇ ਕਰੋੜ ਰੁਪਏ ਦੀ ਕਲੈਕਸ਼ਨ ਹੈ ਤਾਂ ਘਾਟਾ ਤਾਂ ਨਹੀਂ ਹੋ ਸਕਦਾ ਜੀ,
ਕਰੋੜ ਤੋਂ ਵੀ ਵੱਧ ਹੈ।
ਕਰੋੜ ਤੋਂ ਵੀ ਵੱਧ ਚੱਲ ਜਾਂਦਾ ਜੀ।
ਜੇ ਫਾਸਟੈਗ ਤਾਂ ਦੋ ਸੌ ਵੀਹ ਹੈ, ਜੇ ਕਿਸੇ ਕੋਲ ਫਾਸਟੈਗ ਨਹੀਂ ਹੁੰਦਾ ਤਾਂ ਕਿੰਨੇ ਪੈਸੇ ਵਸੂਲੇ ਜਾਂਦੇ?
ਫਿਰ ਚਾਰ ਸੌ ਚਾਲੀ ਰੁਪਏ ਲਈ ਜਾਂਦੇ ਨੇ।
ਫਿਰ ਚਾਰ ਸੌ ਚਾਲੀ ਵਨ ਸਾਈਡ।
ਹਾਂਜੀ, ਡਬਲ ਲਿਆ ਜਾਂਦਾ ਜੀ।
ਅੱਛਾ, ਡਬਲ ਦਾ ਦਾ ਕਿਰਾਇਆ ਲੈ ਜਾਂਦਾ ਕਿ ਵਨ ਸਾਈਡ ਦਾ ਚਾਰ ਸੌ?
ਹਾਂਜੀ, ਵਨ ਸਾਈਡ ਦਾ ਚਾਰ ਸੌ ਚਾਲੀ ਹੈ ਜੀ,
ਮਤਲਬ ਦੋ ਵਾਰੀ ਅੱਠ ਸੌ ਅੱਸੀ ਰੁਪਏ ਹੋ ਗਏ ਕੈਸ਼।
ਅੱਠ ਸੌ ਅੱਸੀ ਰੁਪਏ ਲੱਗਦੇ ਨੇ ਜੀ। ਹਾਂਜੀ, ਕੈਸ਼।
ਤਾਂ ਗੱਲਬਾਤ ਕੀਤੀ ਹੈ, ਦੇਖ ਸਕਦੇ ਹੋ ਵੀ ਇਹ ਕਹਿ ਰਹੇ ਨੇ ਵੀ ਇੱਕ ਦਿਨ ਅੱਜ ਜੇ ਸਾਡੀ ਇੱਕ ਦਿਨ ਬੰਦ ਰਹਿੰਦਾ ਤਾਂ ਸਾਡੇ ਤਿੰਨ ਮਹੀਨੇ ਦੀ ਸੈਲਰੀਆਂ ਜਿਹੜੀਆਂ ਨੇ ਉਹ ਨਿਕਲ ਆਉਂਦੀਆਂ। ਤਸਵੀਰਾਂ ਤਾਂ ਦਿਖਾ ਦਿੰਦੇ ਆ, ਦੇਖ ਸਕਦੇ ਹੋ ਵੀ ਹੁਣ ਇੱਥੋਂ ਹਰ ਗੱਡੀ ਜਿਹੜੀ ਆ ਇਸ ਸਮੇਂ ਫ੍ਰੀ ਦੇ ਵਿੱਚ ਲੰਘ ਰਹੀ ਆ। ladowal toll plaza Punjab ਦਾ ਸਭ ਤੋਂ ਵੱਡਾ ਟੋਲ ਪਲਾਜ਼ਾ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਪਰ ਅੱਜ ਇੱਥੋਂ ਜਿਹੜਾ ਵੀ ਨਿਕਲ ਰਿਹਾ ਉਹਦੇ ਮੂੰਹ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਇਹ ladowal toll plaza ਆਉਂਦਾ ਤਾਂ ਹਰ ਕੋਈ ਟੈਨਸ਼ਨਾਂ ਦੇ ਵਿੱਚ ਆ ਜਾਂਦਾ ਵੀ ਹੁਣ ਉਸ ਨੂੰ ਪੈਸੇ ਜਿਹੜੇ ਆ ਉਹ ਦੇਣੇ ਪੈਣਗੇ, ਉਹਦੇ ਫਾਸਟੈਗ ਦੇ ਵਿੱਚੋਂ ਪੈਸੇ ਕੱਟੇ ਜਾਣਗੇ। ਅਤੇ ਜੇ ਫਾਸਟੈਗ ਨਹੀਂ ਹੁੰਦਾ, ਸਭ ਤੋਂ ਵੱਡੀ ਗੱਲ ਹੈ ਵੈ, ਜੇ ਫਾਸਟੈਗ ਨਹੀਂ ਹੁੰਦਾ ਤਾਂ ਚਾਰ ਸੌ ਚਾਲੀ ਰੁਪਏ ਵਨ ਸਾਈਡ ਦੇ ਲਿੱਤੇ ਜਾਂਦੇ ਆ। ਸਵਾ ਕਰੋੜ ਦੀ ਇੱਕ ਦਿਨ ਦੀ ਕਲੈਕਸ਼ਨ ਹੈ। ਜੇ ਲਗਭਗ ਅਸੀਂ ਤੀਹ ਦਿਨਾਂ ਦੀ ਗੱਲ ਕਰੀਏ ਤਾਂ ਉਹ ਪੰਤਾਲੀ ਕਰੋੜ ਦੇ ਲਾਗੇ ਪੈ ਜਾਂਦੀ ਹੈ। ਤਾਂ ਇੰਨੀ ਜ਼ਿਆਦਾ ਕਲੈਕਸ਼ਨ ਜਿਹੜੀ ਇਹਨਾਂ ਨੂੰ ਹੁੰਦੀ ਹੈ, ਪਰ ਆਪਣੇ ਵਰਕਰਾਂ ਨੂੰ ਦੇਣ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਹੈ, ਜਿਸ ਕਰਕੇ ਅੱਜ ਵਰਕਰਾਂ ਨੂੰ ਇਹ ਬੰਦ ਕਰਨਾ ਪਿਆ। ਇਸ ਦਾ ਐਲਾਨ ਉਹਨਾਂ ਨੇ ਕਾਫੀ ਦੇਰ ਤੋਂ ਕੀਤਾ ਆਇਆ ਸੀ। ਵਰਕਰਸ ਨਾਲ ਗੱਲਬਾਤ ਕੀਤੀ ਆ, ਉਹ ਕਹਿ ਰਹੇ ਨੇ ਵੀ ਅਸੀਂ ਜਲਦੀ ਜਿਹੜੀ ਆ ਅਸੀਂ ਨਹੀਂ ਚਾਹੁੰਦੇ ਵੀ ਹਾਂ ਅਸੀਂ ਸੰਘਰਸ਼ ਕਰੀਏ, ਅਸੀਂ ਵੀ ਆਪਣੇ ਕੰਮ ਕਰਨੇ ਆ, ਪਰ ਕਿੱਦਾਂ ਇਹ ਕਰ ਰਹੇ ਨੇ ਤਾਂ ਇਹ ਬੜੀ ਵੱਡੀ ਗੱਲ ਹੈ। ਇੱਕ ਪਾਸੇ ਕੰਪਨੀ ਕਹਿੰਦੀ ਆ ਸਾਡੇ ਪੈਸੇ ਨਹੀਂ ਪੂਰੇ ਹੋ ਰਹੇ, ਪਰ ਕਿਸ ਹਿਸਾਬ ਨਾਲ ਪੈਸੇ ਪੂਰੇ ਨਹੀਂ ਹੋ ਰਹੇ? ਕਿਸਾਨਾਂ ਨੇ ਇੱਥੇ ਕਾਫੀ ਦੇਰ ਡੇਰਾ ਲਾਇਆ, ਬੰਦ ਕੀਤਾ, ਪਰ ਉਸ ਤੋਂ ਬਾਅਦ ਉੱਪਰੋਂ ਆਰਡਰ ਆ ਗਏ। ਤਾਂ ਦੂਜੇ ਪਾਸੇ ਹੁਣ ਇਹ ਗੱਲ ਆ ਵੀ ਹੁਣ ਵਰਕਰਾਂ ਨੂੰ ਦੇਣ ਵਾਸਤੇ ਇਹਨਾਂ ਕੋਲ ਪੈਸੇ ਨਹੀਂ ਆ। ਤਾਂ ਕਿਸ ਹਿਸਾਬ ਨਾਲ ਦੇਖ ਸਕਦੇ ਹੋ ਆ ਵੱਡੇ ਵੱਡੇ ਜਿਹੜੇ ਆ ਟਰੱਕ ਨੇ ਉਹ ਹੁਣ ਇੱਥੋਂ ਨਿਕਲ ਰਿਹਾ ਤੇ ਬੜੇ ਖੁਸ਼ ਹੋ ਕੇ ਨਿਕਲ ਰਿਹਾ ਵੀ ਫਾਸਟੈਗ ਨਹੀਂ ਕੱਟਿਆ ਜਾ ਰਿਹਾ। ਫ੍ਰੀ ਮੇ ਨਿਕਲੇ ਹੋ ਜੀ, ਫ੍ਰੀ ਮੇ ਨਿਕਲੇ ਹੋ,
क्या मालूम है फास्टैग लगा है, क्या कहते फ्री में निकले, कैसे निकले,
ਖੁਸ਼ ਹੋ ਫ੍ਰੀ ਮੇ ਨਿਕਲ ਗਏ?
निकल गए।
ਹਾਂਜੀ ਹਾਂਜੀ, ਨਿਕਲੋ ਨਿਕਲੋ। ਤਾਂ ਇਹ ਦੇਖ ਸਕਦੇ ਹੋ ਲੋਕ ਜਿਹੜੇ ਆ ਉਹ ਨਿਕਲ ਰਹੇ ਨੇ ਤੇ ਹਰ ਕੋਈ ਜਿਹੜਾ ਹੈ ਇਸ ਸਮੇਂ ਖੁਸ਼, ਮੂੰਹ ਤੇ ਖੁਸ਼ੀ ਦੇਖ ਸਕਦੇ ਹੋ। ਅਮਨ ਖੰਨਾ ਨੂੰ ਕਵਾਂਗਾ ਦਿਖਾਇਆ ਜਾਣ, ਹਰ ਕਿਸੇ ਦੇ ਮੂੰਹ ਤੇ ਖੁਸ਼ੀ ਜਿਹੜੀ ਆ ਤੁਹਾਨੂੰ ਜ਼ਰੂਰ ਉਹ ਨਜ਼ਰ ਆਉਣ ਵਾਲੀ ਆ। ਹਰ ਬੰਦਾ ਇਸ ਸਮੇਂ ਖੁਸ਼ ਹੈ ਜਿਹੜਾ ਇੱਥੋਂ ਨਿਕਲ ਰਿਹਾ, ਕਿਉਂਕਿ ਉਹਦੀ ਜੇਬ ਦੇ ਵਿੱਚੋਂ ਪੈਸੇ ਜਿਹੜੇ ਆ ਉਹ ਨਹੀਂ ਨਿਕਲ ਰਹੇ, ਉਹ ਜਿਹੜੀ ਆ ਖੁਸ਼ੀ ਉਹਨਾਂ ਨੂੰ ਨਜ਼ਰ ਆ ਰਹੀ ਹੈ। ਬਾਈ ਜੀ ਖੁਸ਼ ਹੋ?
ਵੀਰ ਜੀ, ਪੱਕਾ ਇਲਾਜ ਹੋਣਾ ਚਾਹੀਦਾ, ਪੱਕਾ।
ਬਾਈ ਜੀ ਸਾਈਡ ਤੇ ਲਾ ਲਓ, ਐਵੇਂ ਲੱਗ ਨਾ ਜਾਵੇ ਗੱਡੀ। ਇੱਕ ਮਿੰਟ ਸਾਈਡ ਤੇ ਲਾ ਲਓ, ਸਾਈਡ ਤੇ ਲਾ ਲਓ, ਇੱਧਰ ਨੂੰ ਆ ਜਾਓ, ਇੱਧਰ ਨੂੰ। ਤੇ ਹੁਣ ਬਾਈ ਜੀ ਨਾਲ ਗੱਲਬਾਤ ਕਰਦੇ ਆ, ਬਾਈ ਜੀ ਤੋਂ ਪੁੱਛਦੇ ਆ। ਬਾਈ ਜੀ ਖੁਸ਼ੀ ਹੈ ਅੱਜ?
ਵੀਰ ਜੀ, ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ। ਇਹਦਾ ਪੱਕਾ ਇਲਾਜ ਹੋਣਾ ਚਾਹੀਦਾ। ਦੇਖੋ, ਆਪਾਂ ਸਾਰਾ ਕੁਝ ਭਰਦੇ ਆ, ਰੋਡ ਟੈਕਸ ਦਿੰਦੇ ਆ, ਫਿਰ ਇੰਨਾ ਮਹਿੰਗਾ ਟੋਲ ਆ, ਬਹੁਤ ਬੁਰਾ ਹਾਲ ਆ ਯਾਰ। ਔਰ ਉਸ ਤੋਂ ਬਾਅਦ ਟੋਲ ਦੇਣ ਦੇ ਬਾਵਜੂਦ ਵੀ ਪੰਦਰਾਂ ਪੰਦਰਾਂ ਵੀਹ ਵੀਹ ਮਿੰਟ ਸਾਨੂੰ ਲਾਈਨ ਤੇ ਖੜੇ ਹੋਣਾ ਪੈਂਦਾ। ਇਹ ਗਲਤ ਗੱਲ ਆ। ਬੰਦੇ ਨੇ ਕਿਤੇ ਜਾਣਾ ਹੁੰਦਾ, ਜ਼ਰੂਰੀ ਕੰਮ ਜਾਣਾ ਹੁੰਦਾ, ਜਾਂ ਜੋ ਵੀ ਕਿਤੇ ਕੋਈ ਜੰਮ ਗਿਆ, ਕੋਈ ਮਰ ਗਿਆ, ਅਦਰਵਾਈਜ਼ ਬਹੁਤ ਇੱਥੇ ਟ੍ਰੈਫਿਕ ਹੁੰਦੀ ਆ, ਬੁਰਾ ਹਾਲ ਆ। ਜੇ ਟ੍ਰੈਫਿਕ ਨਾ ਹੋਵੇ, ਬੰਦਾ ਮਿੰਟਾਂ 'ਚ ਪਾਰ ਆ।
ਮਿੰਟਾਂ 'ਚ ਪਾਰ।
ਨਾਲੇ ਗੱਲ ਹੈ ਵਾ, ਪੈਸੇ ਇੰਨੇ ਲੈਂਦੇ ਆ।
ਇੰਨੇ ਦੇਣ ਦੇ ਬਾਵਜੂਦ ਵੀ ਫਿਰ ਯਾਨੀ ਫਾਇਦਾ ਕੋਈ ਨਹੀਂ ਹੈਗਾ।
ਤੁਹਾਨੂੰ ਇਹ ਪਤਾ ਅੱਜ ਧਰਨਾ ਕਿਉਂ ਲੱਗਿਆ?
ਨਹੀਂ, ਮੈਨੂੰ ਪਤਾ ਨਹੀਂ ਵੀਰੇ, ਅੱਜ ਮੈਂ
ਇਹ ਵਰਕਰ, ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਪਰ ਅੱਜ ਵਰਕਰਸ ਨੇ ਧਰਨਾ ਲਗਾ ਦਿੱਤਾ। ਕਹਿੰਦੇ ਸਾਨੂੰ ਪੈਸੇ ਨਹੀਂ ਦਿੰਦੇ ਪਏ, ਸਾਡੀ ਸਾਡੀ ਬਾਰਾਂ ਬਾਰਾਂ ਹਾਂ ਤਨਖਾਹਾਂ ਨਹੀਂ ਮਿਲ ਰਹੀਆਂ ਕਹਿੰਦੇ ਸਾਨੂੰ।
ਅੱਛਾ, ਤਨਖਾਹਾਂ ਨਹੀਂ ਮਿਲੀਆਂ? ਬਹੁਤ ਬੁਰਾ ਹਾਲ ਹੈ ਯਾਰ। ਤਨਖਾਹਾਂ ਤਾਂ ਦੇਣੀਆਂ ਚਾਹੀਦੀਆਂ ਅਗਲੇ ਦਾ ਯਾਰ, ਪਸੀਨਾ ਸੁੱਕਣ ਤੋਂ ਪਹਿਲਾਂ ਅਗਲੇ ਨੂੰ, ਲੇਬਰ ਨੂੰ ਪੈਸੇ ਦੇਣੇ ਚਾਹੀਦੇ ਆ। ਇਹ ਤਾਂ ਗਲਤ ਗੱਲ ਆ।
ਨਾਲੇ ਇਹ ਵਰਕਰ ਉਹੀ ਨੇ ਜਿਹੜੇ ਲੋਕਾਂ ਨਾਲ ਲੜਦੇ ਨੇ।
ਬਿਲਕੁਲ ਬਿਲਕੁਲ ਸਹੀ।
ਲੋਕਾਂ ਜਦੋਂ ਲੋਕੀ ਆਉਂਦੇ ਨੇ, ਲੋਕਾਂ ਨਾਲ ਲੜਦੇ ਆ ਤੇ ਇਹਨਾਂ ਨੂੰ ਵੀ ਪੈਸੇ ਆ ਰਹੇ।
ਹਾਂ, ਬਿਲਕੁਲ ਬਿਲਕੁਲ ਗਲਤ ਗੱਲ ਆ ਜੀ, ਇਹਨਾਂ ਨੂੰ ਪੈਸੇ ਦੇਣੇ ਚਾਹੀਦੇ ਆ।
ਨਾ ਟਾਈਮ ਦਿੰਦੇ ਨੇ, ਇੰਨੇ ਇੰਨੀ ਡਿਊਟੀ ਦੇ ਟਾਈਮ ਦੇ ਫਾਇਦਾ ਕੀ? ਘਰ ਵੀ ਤੇ ਚਲਾਣਾ, ਕਿੱਦਾਂ ਚਲਾਣਾ ਵਾ ਘਰ?
ਹਾਂ, ਬਿਲਕੁਲ ਜੀ, ਬਿਲਕੁਲ। ਚਲੋ ਕੋਈ ਗੱਲ ਨਹੀਂ ਵੀਰੇ।
ਭਾਈ ਜੀ, ਇੱਕ ਮੈਂ ਗੱਲ ਪੁੱਛਣਾ ਚਾਹਾਂਗਾ, ਜਦੋਂ ਵੀ ਇੱਥੋਂ ਨਿਕਲਦੇ ਸੀ ਮਨ 'ਚ ਐਂ ਤਾਂ ਲੱਗਦਾ ਸੀ ਵੀ ਠੱਗੇ ਗਏ ਆ, ਦੋ ਸੌ ਵੀਹ ਰੁਪਏ ਇੱਕ ਵਾਰੀ ਨਿਕਲਦੇ ਸੀਗੇ ਜੇ।
ਅੱਗੇ ਗਏ, ਸਹੀ ਗੱਲ। ਬਹੁਤ ਪੈਸੇ ਲੱਗਦੇ ਆ ਜੀ, ਬਹੁਤ ਜ਼ਿਆਦਾ। ਔਰ ਪੈਸੇ ਦੇਣ ਦੇ ਬਾਵਜੂਦ ਵੀ ਦਸ ਦਸ ਮਿੰਟ ਸਾਨੂੰ ਲਾਈਨ 'ਚ ਖੜੇ ਹੋਣਾ ਪੈਂਦਾ।
ਹਾਂ, ਫਿਰ ਐਨ ਐਚ ਏ ਆਈ ਦੇ ਰੂਲ ਵੀ ਨਹੀਂ ਫੋਲੋ ਕਰਦੇ। ਜੇ ਇੱਥੋਂ ਕਹੋ ਇਹਨਾਂ ਨੂੰ ਤੁਸੀਂ ਇੰਨਾ ਟਾਈਮ ਲਗਾ ਰਹੇ,
ਇਹਨੂੰ ਪੈਂਦੇ ਜੀ ਮੇਰੇ ਨਾਲ।
ਪਾਸ ਬਣ ਕੇ ਵੀ ਫਿਰ ਵੀ ਸਾਡੀ ਪਰਚੀ ਨਾਲ ਹੀ ਪੈਸੇ ਲਾਏ, ਚਾਰ ਸੌ ਨਾਲ ਠੁੱਕ ਜਾਂਦੇ ਨਜਾਇਜ਼, ਪਾਸ ਬਣਨ ਦੇ ਬਾਵਜੂਦ ਵੀ
ਪਾਸ ਬਣਨ ਤੋਂ ਬਾਅਦ ਤੁਹਾਡੇ ਪੈਸੇ ਕੱਟੇ ਜਾ ਰਹੇ,
ਵੀ ਕੱਟੇ ਜਾਂਦੇ ਸੀ ਪੈਸੇ ਜੀ।
ਕਿੰਨੀ ਵਾਰ ਕੱਟੇ ਗਏ ਆ ਜੀ। ਹਾਂ।
ਮਤਲਬ ਪਾਸ ਦਾ ਕੋਈ ਫਾਇਦਾ ਹੀ ਨਹੀਂ, ਐਵੇਂ ਪਾਸ ਦੇ ਪੈਸੇ।
ਕਹਿੰਦੇ ਆ ਜਾਣਗੇ, ਆ ਜਾਣਗੇ, ਆਂਦੇ ਫਿਰ ਵੀ ਨਹੀਂ ਜੀ।
ਚਲੋ ਬਾਈ ਜੀ, ਤੁਸੀਂ ਆਪਣਾ ਜਾਓ, ਤੁਸੀਂ ਵੀ ਜਾਣਾ। ਦੇਖ ਸਕਦੇ ਹੋ ਵੀ ਲੋਕ ਖੁਸ਼ ਵੀ ਨੇ। ਤਾਂ ਹੁਣ ਜ਼ਰੂਰ ਇੱਥੇ ਕਿਸਾਨ ਜਥੇਬੰਦੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਵੱਡੀ ਗੱਲ ਹੈ, ਕੈਮ- ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਦਿਖਾਈ ਜਾਵੇ ਵੀ ਕਿਸਾਨ ਜਥੇਬੰਦੀਆਂ ਵੀ ladowal toll plaza ਤੇ ਹੁਣ ਆਣੀਆਂ ਸ਼ੁਰੂ ਹੋ ਗਈਆਂ ਨੇ। ਬਾਈ ਜੀ, ਤੁਸੀਂ ਇੱਥੇ ਵਰਕਰ ਹੋ?
ਨਹੀਂ ਨਹੀਂ ਜੀ, ਅਸੀਂ ਉਹਨਾਂ ਦੇ ਸਾਥ ਵਿੱਚ ਆਏ ਆ ਜੀ, ਵਰਕਰਾਂ ਦੇ।
ਵਰਕਰ ਹੋ ਇੱਥੇ? ਤੇ ਅੱਜ ਕਿੱਦਾਂ ਲੱਗ ਰਿਹਾ ਵੀ ਆਹ ਟੋਲ ਪਲਾਜ਼ਾ ਫ੍ਰੀ ਹੋ ਗਿਆ, ਹਰ ਬੰਦਾ ਇੱਥੋਂ ਖੁਸ਼ ਨਿਕਲ ਰਿਹਾ?
ਬਿਲਕੁਲ ਜੀ, ਸਾਰੇ ਖੁਸ਼ੀ ਆ ਜੀ, ਫ੍ਰੀ ਲੰਘ ਰਹੇ ਆ। ਅਸੀਂ ਉਹਨਾਂ ਦੀ ਤਨਖਾਹਾਂ ਦੇ ਕਰਕੇ ਆਏ ਆ ਕਿ ਤਨਖਾਹਾਂ ਵਧੂਗੀਆਂ, ਉਹਨਾਂ ਦਾ ਕੋਈ ਫਾਇਦਾ ਹੋਊਗਾ।
ਹੁਣ ਮੁੰਡੇ ਖੜਦੇ ਧੁੱਪੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਤਨਖਾਹ ਆ ਸਿਰਫ ਉਹਨਾਂ ਦੀ। ਤਨਖਾਹ ਤਾਂ ਵਧਣੀ ਚਾਹੀਦੀ ਆ। ਮਹੀਨਾ ਇੱਕ ਪਹਿਲਾਂ ਵੀ ਦਿੱਤਾ ਇਹਨਾਂ ਨੂੰ ਆਪਾਂ, ਕਿ ਇੱਕ ਮਹੀਨਾ ਪਹਿਲਾਂ ਦਿੱਤਾ, ਤਿੰਨ ਦਿਨ ਫੇਟ ਪਾਏ ਇਹਨਾਂ ਦੇ, ਚਲੋ ਕੋਈ ਗੱਲ ਨਹੀਂ, ਕਹਿੰਦੇ ਆਪਾਂ ਗੱਲ ਕਰਦੇ ਆ।
ਆਜੋ ਆਜੋ ਬਾਈ ਜੀ, ਫ੍ਰੀ ਆ, ਫ੍ਰੀ ਆ।
ਤੇ ਦੁਬਾਰਾ ਫੇਰ ਹੁਣ ਤਿੰਨ ਦਿਨਾਂ ਬਾਅਦ ਧਰਨਾ ਫੇਰ ਲਾਇਆ ਸੀ ਆਪਾਂ। ਡੇਢ ਮਹੀਨਾ ਜਾਣੀ ਕਿ ਦਿੱਤਾ ਇਹਨਾਂ ਨੂੰ, ਮਹੀਨਾ ਮਿਲਿਆ ਇਹਨਾਂ ਨੂੰ।
ਇਹਨਾਂ ਨੂੰ ਡੇਢ ਮਹੀਨਾ ਦਿੱਤਾ ਜੀ। ਤੇ ਬਾਈ ਜੀ, ਇਹ ਉਹੀ ਉਹੀ ਨੇ ਜਿਹੜੇ ਅੰਦਰ ਬੈਠੇ ਹੁੰਦੇ ਆ ਜਿੱਥੇ ਏਸੀ ਨਹੀਂ ਚੱਲਦਾ।
ਭਾਜੀ ਦੇਖੋ, ਅੰਦਰ ਬੈਠੇ ਬਾਹਰ ਬੈਠੇ, ਆਪਾਂ ਸਾਰਿਆਂ ਦੇ ਲਈ ਇੱਕੋ ਜਿਹਾ ਕੰਮ ਕਰਨ ਲਈ ਆਏ ਆ ਕਿ ਸ- ਤਨਖਾਹ ਵਧਣੀ ਸਾਰਿਆਂ ਦੀ ਵਧਣੀ ਆ, ਕਿਸੇ ਇਕੱਲੇ ਦੀ ਨਹੀਂ ਵਧਣੀ ਤਨਖਾਹ, ਸਾਰਿਆਂ ਦੀ ਤਨਖਾਹ ਵਧਣੀ ਆ। ਇਹਨਾਂ ਕਰਕੇ ਸਾਥ, ਇਹਨਾਂ ਦੇ ਸਾਥ ਲਈ ਆਪਾਂ ਆਏ ਹੋਏ ਆ।
ਮੈਂ ਇੱਕ ਗੱਲ ਕਹਿ ਰਿਹਾ ਵੀ ਅੰਦਰ ਜੇ ਇੱਥੇ ਹਾਲਾਤ ਦੇਖੇ ਜਾਣ, ਅੰਦਰ ਏਸੀ ਵੀ ਨਹੀਂ ਚੱਲਦਾ, ਬਾਹਰ ਵੀ ਮੁੰਡੇ ਬਾਹਰ ਵੀ ਮੁੰਡੇ ਗਰਮੀ 'ਚ ਖੜੇ ਰਹਿੰਦੇ ਨੇ।
ਨਹੀਂ ਨਹੀਂ, ਬਾਹਰ ਵੀ ਮੁੰਡੇ ਗਰਮੀ 'ਚ ਹੀ ਹੁੰਦੇ ਆ, ਗਰਮੀ 'ਚ ਖੜੇ ਹੁੰਦੇ ਆ,
ਤੇ ਇਹ ਇਹ ਉਹੀ ਲੋਕ ਨੇ ਜਿਹੜੇ, ਇਹ ਉਹੀ ਵਰਕਰ ਨੇ।
ਇਹ ਵੀ ਆਪਣੇ ਨਾਲ ਦੇ ਨੇ ਆ
ਨਹੀਂ ਨਹੀਂ, ਇਹ ਵੀ ਵਰਕਰ ਨੇ, ਜੇ ਕਿਸੇ ਨਾਲ ਆ ਕੇ ਕੋਈ ਪੰਗਾ ਪੈਂਦਾ, ਉਹਨਾਂ ਨਾਲ ਗੱਲਬਾਤ ਵੀ ਕਰਦੇ ਆ, ਉਹਨਾਂ ਨਾਲ ਲੜ ਵੀ ਪੈਂਦੇ ਨੇ।
ਭਾਜੀ।
ਟੋਲ ਪਲਾ-
ਲੜਦੇ ਆ ਤੇ ਮਗਰ ਮੈਨੇਜਮੈਂਟ ਵੀ ਨਹੀਂ ਕੰਮ ਕਰਦੀ ਇਹਨਾਂ ਦੇ, ਲੜਾ ਪਰਚੇ ਇਹਨਾਂ ਸਿਰ ਪੈ ਜਾਂਦੇ। ਪੁੱਛ ਲਓ ਇਹਨਾਂ ਨੂੰ, ਨਹੀਂ ਤਾਂ ਪੁੱਛ ਲਿਓ।
ਅੱਛਾ,
ਜੇ ਕਿਸੇ ਦੇ ਹੁਣ ਸੱਟ ਚੋਟ ਲੱਗਦੀ ਆ, ਮੁੰਡੇ ਦੇ ਸੱਟ ਚੋਟ ਲੱਗੀ ਸੀ, ਕਿਸੇ ਨੇ ਪੁੱਛਿਆ ਉਹਨਾਂ ਨੂੰ? ਐਕਸੀਡੈਂਟ ਹੋਇਆ, ਗੱਡੀ ਤੇਜ਼ ਆ ਕੇ ਵਿੱਚ ਵੱਜੀ ਆ, ਪੁੱਛੋ ਤਾਂ ਉਹ ਮੁੰਡਾ ਕਿੱਥੇ ਦਾ ਸੀਗਾ, ਮੈਨੂੰ ਹੁਣ ਨਾਂ ਨਹੀਂ ਚੇਤਾ ਰਿਹਾ ਮੁੰਡੇ ਦਾ, ਤੇ ਉਹਦੇ ਵੀ ਇੱਦਾਂ ਹੋਇਆ ਸੀਗਾ।
ਤੇ ਇਹਨਾਂ ਨੇ ਬਾਤ ਨਹੀਂ ਪੁੱਛੀ ਉਹਨਾਂ।
ਨਹੀਂ, ਬਾਤ ਨਹੀਂ ਪੁੱਛੀ ਬਾਅਦ ਚ। ਹੁਣ ਇਹ ਸਾਰਾ ਕੁਝ ਚਾਹੀਦਾ, ਬਾਤ ਪੁੱਛਣੀ ਚਾਹੀਦੀ ਆ, ਪਲੱਸ ਇਹਨਾਂ ਦੀ ਤਨਖਾਹ ਵਧਣੀ ਚਾਹੀਦੀ ਆ।
ਤਨਖਾਹ ਤਾਂ ਤਨਖਾਹ ਇੱਧਰ ਦਿਖਾ ਦਿਓ, ਇੱਥੇ ਤਾਂ ਦਰਵਾਜ਼ੇ ਨਹੀਂ ਹੈਗੇ। ਆਹ ਤਸਵੀਰ ਤੁਹਾਨੂੰ ਦਿਖਾ ਰਿਹਾ, ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਜਿੱਥੇ ਦਰਵਾਜ਼ੇ ਵੀ ਨਹੀਂ ਹੈਗੇ। ਆਹ ਦੇਖੋ, ਆਹ ਹਾਲ ਹੈ। ਆਹ ਸਭ ਤੋਂ ਮਹਿੰਗਾ toll plaza Ladowal toll plaza, ਜਿਹਦੇ ਦਰਵਾਜ਼ੇ ਵੀ ਨਹੀਂ ਹੈਗੇ। ਅੰਦਰ ਏਸੀ ਲੱਗੇ ਆ, ਭਾਵੇਂ ਕੰਮ ਕਰਦੇ ਕਿ ਨਹੀਂ ਕਰਦੇ ਉਹ ਵੀ ਦੇਖ ਸਕਦੇ ਹੋ ਤੁਸੀਂ ਵੀ ਅੰਦਰ ਏਸੀ ਵੀ ਲੱਗੇ ਨੇ। ਉਹ ਕੰਮ ਕਿੰਨਾ ਕੁ ਕਰਦੇ ਆ, ਤਾਰਾਂ ਤੱਕ ਏਸੀ ਦੀਆਂ ਨਿਕਲੀਆਂ ਆਈਆਂ, ਦਿਖਾ ਦਿਓ। ਆਹ ਦੇਖੋ, ਤਾਰ ਤੱਕ ਨਿਕਲੀ ਵੀ ਹੈ, ਵੀ ਕਿੰਨਾ ਕੁ ਕੰਮ ਕਰਦੇ ਹੋਣਗੇ, ਕਿੰਨਾ ਕੁ ਨਹੀਂ ਕਰਦੇ। ਤੇ ਆਹ ਦੇਖ ਲਓ, ਬਾਹਰ ਮਤਲਬ ਕੰਚ ਲੱਗਿਆ ਹੀ ਨਹੀਂ ਹੋਇਆ ਕਿਸੇ ਪਾਸੇ, ਏਸੀ ਬਸ ਦਿਖਾਵੇ ਵਾਸਤੇ ਲੱਗੇ ਹੋਏ ਨੇ। ਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਚਲੋ ਆਹ ਤਾਂ ਇਹਨਾਂ ਕੋਲ ਨਹੀਂ ਹੁੰਦਾ, ਮੈਂ ਕਹਿੰਦਾ ਸੜਕਾਂ ਤਾਂ ਨਹੀਂ ਬਣਦੀਆਂ, ਜਿੱਥੇ ਆਪਣੇ ਵਰਕਰ ਬਹਿੰਦੇ ਆ ਉਹ ਤਾਂ ਦੇਖ ਲਿਆ ਕਰਨ। ਆਹ ਹਾਲਾਤ ਦੇਖੋ, ਉਧਰ ਵੀ ਹਾਲਾਤ ਦੇਖ ਲਓ ਵੀ ਇੱਕ ਪੀਸੀ ਤੋਂ ਇਲਾਵਾ, ਇੱਕ ਕੰਪਿਊਟਰ ਤੋਂ ਇਲਾਵਾ ਕੁਝ ਵੀ ਨਹੀਂ ਇੱਥੇ ਲੱਗਿਆ ਆਇਆ। ਪਰ ਵਸੂਲਨੇ ਜਿਹੜੇ ਆ ਇਹਨਾਂ ਨੇ ਪੈਸੇ, ਉਹ ਹਰ ਕਿਸੇ ਕੋਲ। ਵਨ ਸਾਈਡ ਦੋ ਸੌ ਵੀਹ, ਡਬਲ ਸਾਈਡ ਤਿੰਨ ਸੌ ਤੀਹ, ਜੇ ਤੁਹਾਡੇ ਕੋਲ ਫਾਸਟੈਗ ਨਹੀਂ ਹੈ ਤਾਂ ਇੱਕ ਸਾਈਡ ਦੇ ਚਾਰ ਸੌ ਚਾਲੀ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਹੁਣ ਅੱਜ ਦੀ ਸਾਂਝੀ, ਪਲ ਪਲ ਦੀ ਅਪਡੇਟ ਤੁਹਾਡੇ ਨਾਲ ਅੱਜ ਦੀ ਸਾਂਝੀ ਕਰਦੇ ਰਵਾਂਗੇ।
ਗੁੰਡਾਗਰਦੀ ਬੰਦ ਕਰੋ, ਕਿਰਤ ਕਾਨੂੰਨ ਲਾਗੂ ਕਰੋ, ਮਿਨੀਮਮ ਵੇਜ ਲਾਗੂ ਕਰੋ, ਈਐਸਆਈ ਵੈਲਫੇਅਰ ਲਾਗੂ ਕਰੋ, ਮੈਡੀਕਲ ਸਹੂਲਤਾਂ ਲਾਗੂ ਕਰੋ, ਪ੍ਰਾਈਵੇਟ ਕੰਟਰੈਕਟਰ ਬਾੜਨੇ ਬੰਦ ਕਰੋ, ਪ੍ਰਾਈਵੇਟ ਠੇਕੇਦਾਰੀ ਸਿਸਟਮ ਨੂੰ ਖਤਮ ਕਰੋ, ਪ੍ਰਾਈਵੇਟ ਏਜੰਸੀਆਂ ਬਾੜਨੀਆਂ ਬੰਦ ਕਰੋ, ਟੋਲ ਪਲਾਜ਼ਾ ਦੇ ਮੁਲਾਜ਼ਮਾਂ ਨੂੰ ਪੱਕੇ ਕਰੋ, ਟੋਲ ਪਲਾਜ਼ਾ ਮੁਲਾਜ਼ਮਾਂ ਨੂੰ ਪੱਕੇ ਕਰੋ, ਸਾਡਾ ਕਿੱਤਾ ਪੱਕਾ ਕਰੋ, ਲਾਗੂ ਕਰੋ, ਵੈਲਫੇਅਰ ਲਾਗੂ ਕਰਾ ਕੇ ਹਟਾਂਗੇ, ਮੈਡੀਕਲ ਸਹੂਲਤਾਂ ਲਾਗੂ ਕਰਾ ਕੇ ਰਹਾਂਗੇ, ਜ਼ਖਮੀ ਹੋਏ ਕਿਰਤੀ ਨੂੰ ਇਨਸਾਫ ਦਵਾ ਕੇ ਰਹਾਂਗੇ। ਟੋਲ ਦੀ ਮੈਨੇਜਮੈਂਟ ਸ਼ਰਮ ਕਰੋ, ਕਿਰਤ ਕਾਨੂੰਨ ਲਾਗੂ ਕਰੋ, ਵੈਲਫੇਅਰ ਲਾਗੂ ਕਰੋ, ਈਐਸਆਈ ਲਾਗੂ ਕਰੋ, ਘੱਟੋ ਘੱਟ ਕਾਨੂੰਨ ਤਨਖਾਹ ਨੂੰ ਲਾਗੂ ਕਰੋ, ਆਪਣੇ ਕਿਰਤੀਆਂ ਲਈ ਇਨਸਾਫ ਲੈ ਕੇ ਰਹਾਂਗੇ। ਹੱਕਾਂ ਲਈ ਜੋ ਲੜਦੇ ਲੋਕ, ਆਪਣੇ ਹੱਕਾਂ ਲਈ ਜੋ ਲੜਦੇ ਲੋਕ, ਕਿਰਤ ਕਾਨੂੰਨ ਲਾਗੂ ਕਰੋ।
ਲਾਗੂ ਕਰੋ। ਘੱਟੋ ਘੱਟ ਮਿਨੀਮਮ ਵੇਜ ਤਨਖਾਹ ਦੀ ਪਾਲਿਸੀ ਲਾਗੂ ਕਰੋ।
ਹੋ ਜਾ ਕਰਕੇ ਛੋਟ ਕਰਨੇ ਭਰਾਵਾ, ਇੱਧਰ ਉੱਧਰ ਹੋਇਆ ਮਾੜਾ ਆ।
ਉਧਰ ਵੀ ਹੁੰਦਾ ਵਾ, ਇੱਧਰ ਵੀ ਹੁੰਦਾ।
ਹਾਂ, ਹੋ ਜਾ ਬਸ, ਇਹ ਬਹੁਤ ਛੋਟ ਕਰ।
ਕਿਸਾਨਾਂ ਮਜ਼ਦੂਰਾਂ ਦੀ ਏਕਤਾ ਜਿੰਦਾਬਾਦ। ਆਪਣੇ ਹੱਕ ਲੈ ਕੇ ਰਹਾਂਗੇ।
ਕੀ ਚੱਕਰ ਪੈ ਗਿਆ?
ਬੰਦ ਕਰੋ। ਪਰਚੀ ਕਰੋ।